ਪੀਣਾ। ਕਿਸ ਤਰੀਕੇ ਨਾਲ ਇਹ ਹਥਿਆਰਾਂ ਨੂੰ ਪ੍ਰਮੋਟ ਕੀਤਾ ਤੁਸੀਂ, ਤੇ ਅੱਜ ਉਹੀ ਨਤੀਜਾ ਅਨੰਦਪੁਰ ਸਾਹਿਬ ਨਿਕਲਿਆ। ਜਦੋਂ ਉਹਨਾਂ ਨੂੰ ਕੋਈ ਗੱਲ ਪਸੰਦ ਨਹੀਂ ਆਈ, ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ। ਜਦੋਂ ਉਹਨਾਂ ਦੀ ਨਹੀਂ ਆਈ, ਉਹਨਾਂ ਨੇ ਉਹਨਾਂ ਨੂੰ ਮਾਰਤਾ। ਹੁਣ ਇਹ ਦੋਸ਼ੀ ਕਿਹਨੂੰ ਕਰੀਏ? ਇਹ ਕੀ ਕੌਣ ਵਾਇਲੈਂਸ ਦੇ ਰਾਹ ਤੇ ਪਾ ਰਿਹਾ? ਅਸੀਂ ਤਾਂ ਹਮੇਸ਼ਾ ਕਿਹਾ ਵੀ ਇੱਕੋ ਗੋਲੀ, ਬੰਦੂਕ, ਕਿਰਪਾਨਾਂ ਦਾ ਖੂਨ ਮੰਗਦੀਆਂ ਇਹ ਖੂਨ, ਹੋਰ ਇਹਨਾਂ ਦਾ ਕੋਈ ਕੰਮ ਨਹੀਂ। ਤੇ ਜਿਹੜਾ ਵੀ ਇਹਨਾਂ ਨੂੰ ਰੱਖੂਗਾ, ਕਰੂਗਾ, ਉਹ ਵਾਇਲੈਂਸ ਨੂੰ ਪ੍ਰਮੋਟ ਤੇ ਇਹ ਖੂਨ ਮੰਗਦੀਆਂ। ਤੇ ਉਹ ਇੱਕ ਬਾਈ ਸਾਲ ਦੀ ਛੋਟੀ ਉਮਰ ਦਾ ਨੌਜਵਾਨ ਜਿਹਨੇ ਅੱਗੇ ਪਲੰਘਾਂ ਪਟਣੀਆਂ ਸੀ, ਉਹ ਉੱਥੇ ਮਾਰ ਦਿੱਤਾ ਗਿਆ। ਹੁਣ ਕਿਹਨੂੰ ਕਹੀਏ ਫੜ ਲਓ, ਕਿਹਨੂੰ ਕਹੋ ਨਾ ਫੜ ਲਓ, ਕਿਉਂਕਿ ਉਹ ਵੀ ਸਿੱਖ ਸੀ, ਹੋਲਾ ਮਹੱਲਾ ਤੇ ਜਾ ਰਹੇ ਸੀ, ਉਹ ਆਪਣੇ ਟਰੈਕਟਰਾਂ ਤੇ ਮੋਟਰਸਾਈਕਲਾਂ ਤੇ ਜਾ ਰਹੇ ਸੀ, ਇਹ ਉਹਨਾਂ ਨੂੰ ਰੋਕ ਰਹੇ ਸੀ। ਪਰ ਜਦੋਂ ਪੁਲਿਸ ਨੂੰ ਤੁਸੀਂ ਇਸ ਤਰੀਕੇ ਨਾਲ ਡਿਮੋਰਲਾਈਜ਼ ਕਰਤਾ ਸਰਕਾਰ ਨੇ, ਜਦੋਂ ਲਾਅ ਐਂਡ ਆਰਡਰ ਕੰਟਰੋਲ ਕਰਨ ਵਾਲੇ ਰਾਖੇ ਜਿਹੜੇ ਨੇ ਉਹੀ ਭੱਜ ਗਏ, ਤੇ ਫਿਰ ਇਹ ਕੰਮ ਹੋਏਗਾ ਹੀ ਹੋਏਗਾ। ਹਰ ਜਗ੍ਹਾ ਇਹ ਹੋ ਰਿਹਾ, ਹਰ ਜਗ੍ਹਾ ਇਹ ਹੋ ਰਿਹਾ, ਜਿੱਥੇ ਨਹੀਂ ਜੀ ਸਰ ਆਪਣੇ ਆਪ ਲੋਕ ਮਾਰ ਰਹੇ ਆ, ਵੱਢ ਰਹੇ ਆ, ਕੁੱਟ ਰਹੇ ਆ। ਇਹ ਅੰਮ੍ਰਿਤਪਾਲ ਨੂੰ ਗੱਲ ਸਮਝਣੀ ਚਾਹੀਦੀ ਹੈ। ਦੂਜੀ ਗੱਲ, ਉਹਦਾ ਸਾਥੀ ਜਿਹੜਾ ਤੁਸੀਂ ਕਹਿ ਰਹੇ ਹੋ ਰੋਕਿਆ ਜਿਹਨੂੰ, ਡਿਟੇਨ ਕੀਤਾ ਜਿਹਨੂੰ ਅੰਮ੍ਰਿਤਸਰ ਸਾਹਿਬ ਸਾਹਿਬ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਤੇ, ਉਹ ਤਾਂ ਹੋਣਾ ਹੀ ਆ, ਨਤੀਜਾ ਇਹੀ ਨਿਕਲਣਾ। ਉਹ ਇੱਕ ਨੂੰ ਛੁਡਾ ਲਿਆਂਦਾ, ਇੱਕ ਨੂੰ ਛੱਡਤਾ। ਇਹ ਸਰਕਾਰ ਦੇ ਉੱਤੇ ਕਿੰਨਿਆਂ ਨੂੰ ਇਹ ਛੁਡਾ ਲੂਗਾ ਅੰਮ੍ਰਿਤਪਾਲ? ਕਿਹੜੀ ਕਿਹੜੀ ਜਗ੍ਹਾ ਚਲੇ ਜਾਊਗਾ ਛੁਡਾਉਣ, ਜਾਂ ਕਿਹਨੂੰ ਇਹ ਡਰਾ ਲੂਗਾ? ਇਸ ਕਰਕੇ ਇਹ ਭਾਈ ਫੜੇ ਵੀ ਜਾਣੇ ਆ, ਜੇਲ੍ਹਾਂ ਵੀ ਹੋਣੀਆਂ, ਲਾਇਸੈਂਸ ਵੀ ਕੈਂਸਲ ਹੋਣੇ ਆ। ਅਸੀਂ ਓਨਾ ਚਿਰ ਨਹੀਂ ਹਟਣਾ, ਕਿਉਂਕਿ ਇਹ ਸਾਡੀ ਸਾਡੀ ਕੀ ਅੰਮ੍ਰਿਤਪਾਲ ਨਾਲ ਮੈਂ ਵਾਰ-ਵਾਰ ਇਹ ਕਹਿਣਾ ਹੈ, ਨਾਂ ਲੈਣ ਨੂੰ ਜੀ ਨਹੀਂ ਕਰਦਾ, ਜਾਂ ਜਿਹੜਾ ਵੀ ਕੋਈ ਅੱਜ ਤੱਕ ਜਿਹਨੇ ਖਾਲਿਸਤਾਨ ਦੀ ਗੱਲ ਕੀਤੀ, ਬੰਦੂਕਾਂ ਦੀ ਗੱਲ ਕੀਤੀ, ਸਾਡਾ ਤਾਂ ਸਿਰਫ ਇੰਨਾ ਹੀ ਆ ਵੀ Punjab 'ਚ ਅਸੀਂ ਜਿਹੜੇ ਲੋਕ ਘਰਾਂ 'ਚ ਆਪਣੀ ਰੋਜੀ ਰੋਟੀ ਕੰਮ, ਜਿਨ੍ਹਾਂ ਕੋਲ ਖੇਤਾਂ 'ਚ ਕੰਮ ਕਰਦੇ ਆ ਨੌਜਵਾਨ, ਜਿਹੜੇ ਕੋਈ ਫੈਕਟਰੀ 'ਚ ਕੰਮ ਕਰਨ ਜਾਂਦੇ ਆ, ਜਿਹੜੇ ਆਪਣੀ ਦੁਕਾਨ ਤੇ ਕੰਮ ਕਰਨ ਜਾਂਦੇ ਆ, ਉਹਨਾਂ ਕੋਲ ਸਮਾਂ ਹੈ ਮੈਨੂੰ ਦੱਸੋ? ਉਹਨਾਂ ਕੋਲ ਟਾਈਮ ਹੈ ਇਹ ਗੱਲਾਂ ਦਾ? ਆ ਹੁਣ ਬਜਟ ਆਇਆ, ਇਹਦੇ ਉੱਤੇ ਧਿਆਨ ਦਿਓ ਵੀ ਸਾਡੀ ਰੋਜੀ ਰੋਟੀ ਚੱਲਣੀ ਹੈ, ਇਹ ਸਾਨੂੰ ਮਿਲਿਆ ਜਾਂ ਨਹੀਂ। ਇਹ ਕੀ ਸਾਰਾ ਦਿਨ ਦੇਖੀ ਜਾਂਦੇ ਹੋ ਕਿਹਨੇ ਵੱਢਤਾ, ਕਿਹਨੂੰ ਵੱਢਣਾ, ਕਿਹਨੂੰ ਗਾਲਾਂ ਕੱਢਣੀਆਂ ਏ, ਹੋਰ ਕੋਈ ਕੰਮ ਹੀ ਨਹੀਂ। ਇਹ ਕੌਣ ਤੁਹਾਨੂੰ ਦੱਸ ਰਿਹਾ ਇਹੋ ਜਿਹੇ ਰਾਹ? ਇਹ ਇਹੋ ਜਿਹੇ ਰਾਹ ਪਾਉਣ ਵਾਲੇ ਸਮਝੋ ਬਾਰ-ਬਾਰ, ਇਹ ਸਾਨੂੰ ਤਬਾਹ ਕਰਨ ਵਾਲੇ ਆ। ਕਿਸੇ ਨੇ ਮੇਰੇ ਭਰਾ, ਮੇਰੇ ਵੀਰ, ਕਿਸੇ ਨੇ ਇਹਨੇ ਘਰੇ ਕਿਸੇ ਦੇ ਰੋਟੀ ਨਹੀਂ ਦੇਣ ਆਉਣੀ।
ਇੱਕ ਦੂਜੇ ਨੂੰ ਜੇ ਕੋਈ ਐਡਾ ਚੰਗਾ ਕੰਮ ਕਰਦਾ, ਹਜੇ ਕਿ ਮੇਰੇ ਨਾਲ ਕਿਸੇ ਦੀ ਰਲੇ ਨਾਲ, ਆਪਾਂ ਕਿਸੇ ਨੂੰ ਬਖਸ਼ਦੇ ਨਹੀਂ। ਜੇ ਰਵੀ ਸਿੰਘ ਖਾਲਸਾ ਏਡ ਚਲਾ ਰਹੇ ਆ ਤੇ ਉਹਨਾਂ ਨੂੰ ਗਾਲਾਂ, ਆਪਸ ਵਿੱਚ ਆਪਸ ਵਿੱਚ ਹੀ ਉਹ ਲੱਗੇ ਹੋਏ, ਤੀਜਾ ਤਾਂ ਲੋੜ ਹੀ ਨਹੀਂ ਤੁਹਾਨੂੰ, ਤੁਸੀਂ ਤਾਂ ਇੱਕ ਦੂਜੇ ਨੂੰ ਮਾਰਨ ਆਪ ਹੀ ਲੱਗੇ ਹੋ, ਲੋੜ ਹੈ ਕਿਸੇ ਨੂੰ? ਇਸ ਕਰਕੇ ਬਹੁਤ ਤਮਾਸ਼ਾ ਦੇਖ ਰਹੇ ਆ ਲੋਕ। ਚੰਗੇ ਕੰਮ ਕਰੋ, ਚੰਗੀਆਂ ਗੱਲਾਂ ਕਰੋ, ਚੰਗੇ ਪਾਸੇ ਲਾਓ, ਪਰ ਤੁਸੀਂ ਇਸ ਵੱਲ ਕਦੇ ਸੋਚਣਾ ਹੀ ਨਹੀਂਗਾ। ਜਿਹੜਾ ਚੰਗਾ ਕੰਮ ਹੋ ਰਿਹਾ ਉਹਨੂੰ ਤੁਸੀਂ ਆ ਕੇ ਬਦਨਾਮੀ ਦਾ ਰੰਗ ਦੇ ਰਹੇ ਹੋ। ਕਿਸ ਤਰੀਕੇ ਨਾਲ ਹੋਲਾ ਮਹੱਲਾ ਸਜਿਆ, ਕਿਸ ਤਰੀਕੇ ਨਾਲ ਸਾਡੇ ਨਿਹੰਗ ਸਿੰਘ ਸਾਡੇ ਕਿੱਡੇ ਬੜੇ ਉੱਥੇ ਆਪਣੇ ਕਰਤੱਵ ਦਿਖਾਏ, ਕਿੰਨੀ ਤਾਕਤ ਆ ਉਹਨਾਂ 'ਚ, ਕਿੰਨਾ ਕਿੰਨਾ ਮਾਰਸ਼ਲ ਆਰਟ ਆ ਜਿਹੜੀ ਸਾਡੀ ਗੱਤਕਾ ਹੈ, ਉਹਨੂੰ ਪ੍ਰਮੋਟ ਕਰੋ। ਪਰ ਇਹ ਥੋੜੀ ਬਦਨਾਮੀ ਵੀ ਮਾਂ ਵੀ ਆ ਗਏ ਜੀ, ਇਹ ਤਾਂ ਮਾਰਨਗੇ, ਵੱਢਣਗੇ, ਕੁੱਟਣਗੇ। ਇਸ ਕਰਕੇ ਇਹ ਇਹ ਜਿਹੜਾ ਇਹ ਕਤਲ ਹੋਇਆ, ਜਿਹੜਾ ਇਹ ਨਿਹੰਗ ਸਿੰਘ ਮਾਰਿਆ ਗਿਆ ਹੈ, ਜਿਹੜਾ ਨੌਜਵਾਨ ਅਨੰਦਪੁਰ ਸਾਹਿਬ, ਉਹਦਾ ਦੋਸ਼ੀ ਇਹ ਅੰਮ੍ਰਿਤਪਾਲ ਆ। ਇਹ ਵਾਰਿਸ ਪੰਜਾਬ ਜਿਹੜਾ ਸਮਝਦੇ ਇਹ ਨੇ ਇਸ ਦੋਸ਼ੀ, ਕਿਉਂਕਿ ਇਹਨਾਂ ਨੂੰ ਦੇਖ ਕੇ ਲੋਕ ਵਾਇਲੈਂਟ ਲੋਕ ਚੱਲਦੇ ਆ ਵੀ ਬੰਦੂਕਾਂ ਚੱਕ ਲਓ, ਅਸਲਾ ਚੱਕ ਲਓ। ਇਹ ਉਤਸ਼ਾਹਤ ਹੋ ਕੇ ਨੌਜਵਾਨਾਂ ਨੇ ਇਹੋ ਜਿਹਿਆਂ ਦੇ ਮਗਰ ਲੱਗ ਕੇ, ਤੇ ਇਹ ਲੋਕ ਲੁਕੇ ਵੀ ਇਹਦੇ ਕੋਲ ਹੋਣਗੇ, ਇਹ ਲੋਕ ਲੁਕੇ ਵੀ ਇਹੋ ਜਿਹਿਆਂ ਕੋਲ ਹੋਣਗੇ ਜਿਹੜੇ ਉਹਨੂੰ ਮਾਰ ਕੇ ਗਏ ਨੇ। ਇਸ ਕਰਕੇ ਇਹ ਖੇਡ ਖੇਡਣੀ ਬੰਦ ਕਰੋ। ਇਹ ਅੱਡਾ ਬਣ ਗਿਆ ਇੱਕ ਅੰਮ੍ਰਿਤਪਾਲ ਸਿੰਘ ਦਾ, ਵੀ ਸਾਰੇ ਜਿਹੜੇ ਵੀ ਪਨਾਹ ਦੇਣੀ ਆ ਮਾਰਨ ਵਾਲਿਆਂ ਨੂੰ, ਖੋਰਾਂ ਵਾਲਿਆਂ ਨੂੰ, ਉਹ ਅੰਮ੍ਰਿਤਪਾਲ ਦੇ ਕੋਲ ਵੀ ਕੋਈ ਨਹੀਂ ਜੀ, ਪੁਲਿਸ ਨੂੰ ਤਾਂ ਭਜਾ ਦਊਗਾ ਉਹ, ਪੁਲਿਸ ਨੂੰ ਤਾਂ ਉਹ ਜਿਹੜਾ ਇਹ ਹੋਰ ਕ੍ਰਿਮੀਨਲ ਨੂੰ ਕੀ ਚਾਹੀਦਾ, ਉਹਨੂੰ ਠਹਿਰ ਹੀ ਚਾਹੀਦੀ ਹੁੰਦੀ ਆ ਨਾ। ਵੱਡੇ ਵੱਡੇ ਗੈਂਗਸਟਰ, ਵੱਡੇ ਵੱਡੇ ਉਹ ਅੰਮ੍ਰਿਤਪਾਲ ਆ ਕੇ ਕੋਲ ਲੁਕਣ ਲੱਗ ਜਾਣਗੇ। ਇਹੀ ਚੀਜ਼ ਤੋਂ ਡਰਦੇ ਸੀ ਇਹ, ਉੱਥੇ ਹਰੇਕ ਨੂੰ ਧਮਕੀਆਂ ਫਿਰੌਤੀਆਂ ਲੈਣ ਲੱਗ ਜਾਏਗਾ, ਇਹ ਇਹੋ ਜਿਹਾ ਕੰਮ ਕਰਨਾ ਸ਼ੁਰੂ ਕਰ ਦੇਗਾ, ਹੋਰ ਕੀ ਕਰਨਾ ਇਹਦੀ ਆੜ ਦੇ ਵਿੱਚ। ਇਹ ਤਾਂ ਕੀ ਕਹਿਣਾ ਵੀ ਭਾਈ ਕਿੱਧਰ ਨੂੰ ਲੋੜ ਆ। ਮੈਂ ਬਾਹਰੋਂ ਆ ਕੇ ਤੁਹਾਨੂੰ ਦੱਸਦਾ ਵੀ ਕਿਸ ਤਰੀਕੇ ਦੀ ਟਰਾਂਸਪੋਰਟ ਵਧੀਆ ਕੰਮ ਕਰੋ, ਕਿਸ ਤਰੀਕੇ ਦੇ ਤੁਸੀਂ ਤੁਸੀਂ ਆ ਕੇ ਲੋਕਾਂ ਨੂੰ ਗੁਲਾਮ ਦੱਸਦੇ ਹੋ ਤੇ ਲੜਾ ਲਓ ਫਿਰ ਆਪਸ ਵਿੱਚ, ਕਿਉਂਕਿ ਹੈ ਤਾਂ ਕਾਨੂੰਨ ਦੇ ਹੱਥ ਜਿਹੜੇ ਆ ਉਹ ਵੀ ਪੰਜਾਬੀ ਨੇ, ਜਿਹੜੇ ਪੁਲਿਸ ਖਾਕੀ ਵਰਦੀ ਚ ਨੇ ਉਹ ਵੀ ਪੰਜਾਬੀ ਨੇ, ਜਿਹੜੇ ਸਰਕਾਰ 'ਚ ਬੈਠੇ ਉਹ ਵੀ ਪੰਜਾਬੀ ਆ, ਤੇ ਸਾਰੇ ਹੀ ਪੰਜਾਬੀ ਨੇ, ਇੱਕ ਦੂਜੇ ਨੂੰ ਮਰਾ ਦਿਓ। ਤੁਹਾਡਾ ਤੁਸੀਂ ਇਸ ਲਈ ਤੁਹਾਨੂੰ ਭੇਜਿਆ, ਮੈਂ ਤੁਹਾਨੂੰ ਤਾਂ ਹੀ ਕਹਿਣਾ ਨਾ, ਇਹ ਭਰਾ ਮਾਰੂ ਜੰਗ ਲਈ ਭੇਜਿਆ ਤੇ ਉਹਦੇ ਵਿੱਚੋਂ ਕਾਮਯਾਬ ਹੋ ਰਿਹਾ। ਉਹ ਅਨੰਦਪੁਰ ਸਾਹਿਬ ਹੋ ਗਿਆ, ਇੱਕ ਦੂਜੇ ਨੂੰ ਜਿਹੜਾ ਮਾਰਨ ਮਰਾਉਣੋਂ ਸ਼ੁਰੂ ਹੋ ਗਿਆ। ਇਸ ਕਰਕੇ
लेकिन लेकिन बिट्टू जी, आपने खालिस्तान की बात करी, खालिस्तान को लेकर कल जिस तरीके से जो हमारे देश की राष्ट्रपति है वो अमृतसर दौरे पर थे और वहां पर भी खालिस्तान खालिस्तान के जो पोस्टर है वो लगाए।
ਅਬ ਇਹੀ ਬੰਦੇ ਨੇ ਯਾਰ, ਇਹੀ ਬੰਦੇ ਨੇ ਨਾ। ਜਦੋਂ ਮੈਂ ਤੁਹਾਨੂੰ ਕਹਿਣਾ ਸਰਕਾਰ ਇੰਨੀ ਕਮਜ਼ੋਰ ਹੋ ਗਈ, ਵੀਕ ਹੋ ਗਈ ਸਰਕਾਰ, ਇਹ ਇਹੋ ਜਿਹੇ ਕੰਮਾਂ ਦੇ ਵਿੱਚ ਨੌਜਵਾਨਾਂ ਨੂੰ ਇਨਵੋਲਵ ਕਰਨ ਲੱਗ ਗਏ ਤੇ ਦੁਬਾਰਾ ਐਂ ਨੌਜਵਾਨ ਜਿਹੜੇ ਸਾਡੇ ਨੇ ਉਹ ਮਗਰ ਲੱਗ ਕੇ ਕਿਤੇ ਏਅਰਪੋਰਟਾਂ ਤੇ। ਮੈਂ ਹੋਰ ਕੀ ਕਹਿੰਦਾ ਸੀ? ਮੈਂ ਇਹੀ ਕਹਿੰਦਾ ਸੀ ਵੀ ਇਹ ਲੋਕਾਂ ਨੇ ਸਾਡੀ ਪੱਗ ਨੂੰ ਰੋਲਣਾ ਏ, ਹੁਣ ਜੇ ਕੋਈ ਬਾਹਰੋਂ ਪੰਜਾਬੀ ਆਇਆ ਕਰੂ, ਉਹਨੂੰ ਸ਼ੱਕ ਦੀ ਨਿਗਾਹ ਨਾਲ ਇੰਟਰਨੈਸ਼ਨਲ ਏਅਰਪੋਰਟਾਂ ਤੇ ਦੇਖਿਆ ਜਾਊਗਾ। ਹਰੇਕ ਨੂੰ ਚੈੱਕ ਕਰਿਆ ਜਾਊਗਾ ਵੀ ਇਹ ਅੰਮ੍ਰਿਤਪਾਲ ਦੇ ਨਾਲ ਕੋਈ ਬੰਦੂਕ ਚੱਕ ਕੇ ਫਿਰਨ ਵਾਲਾ ਤਾਂ ਨਹੀਂ, ਇਹਦੀ ਫੋਟੋ ਉਹਦੇ ਨਾਲ ਤਾਂ ਨਹੀਂ ਮਿਲਦੀ, ਕਿਉਂਕਿ ਬਹੁਤਾਂ ਦੇ ਨਾਂ ਨੇ ਜਿਹੜੇ ਉਹ ਜਿਹੜੇ ਆ ਲੁੱਕਆਊਟ ਨੋਟਿਸ ਉਹਨਾਂ ਤੇ ਜਾਰੀ ਹੋ ਗਏ। ਜਦੋਂ ਕੋਈ ਉੱਥੋਂ ਆਇਆ ਕਰੂ, ਇਹ ਦੇਖਿਆ ਜਾਇਆ ਕਰੂਗਾ ਵੀ ਇਹ ਕੋਈ ਕੋਈ ਇਹਦੇ ਨਾਲ ਰਲਿਆ ਹੋਇਆ ਤਾਂ ਨਹੀਂ, ਇਹਦੇ ਕੋਈ ਇਹ ਇਸ ਬਹਾਨੇ ਦੇ ਵਿੱਚ ਕਿੰਨੇ ਜ਼ਿਆਦਾ ਲੋਕ ਨੇ ਜਿਹੜੇ ਉਹ ਇਸ ਆੜ 'ਚ ਖੱਜਲ ਖਵਾਰ ਹੋਣਗੇ, ਕਿਉਂਕਿ ਹਰੇਕ ਤਾਂ ਸਿਆਣਾ ਨਹੀਂਗਾ। ਕਿੰਨੇ ਦੇ ਮਨਾਂ 'ਚ ਗੁੱਸਾ ਆਊਗਾ, ਕਿੰਨਿਆਂ ਦੇ ਮਨਾਂ 'ਚ ਉੱਥੇ ਝੋਲੇ, ਬੈਗ, ਸੂਟਕੇਸ ਉਹਨਾਂ ਦੇ ਫੋਲੇ ਜਾਣਗੇ ਵੀ ਤੂੰ ਕਿਤੇ ਅੰਮ੍ਰਿਤਪਾਲ ਦੇ ਨਾਲ ਰਲਿਆ ਹੋਇਆ ਤਾਂ ਨਹੀਂ, ਤੇਰੇ ਨਾਲ ਭਾਈ ਆ ਉਹਨਾਂ ਦੀਆਂ ਫੋਟੋਆਂ ਨੇ, ਤੇਰੇ ਨਾਲ ਉਹਦੀਆਂ ਜਿਹੜੀਆਂ WhatsApp ਤੇ ਤਸਵੀਰਾਂ ਨੇ, ਤੇ ਫੇਰ ਜਾਊਗਾ ਕਿਹਦਾ ਕੁਛ? ਵੀਜ਼ੇ ਲੱਗਣੇ, ਪ੍ਰੋਬਲਮ ਆਉਣਗੀਆਂ। ਪੁਲਿਸ ਆ ਜਿਹੜੀ ਉਹ ਉਹਨਾਂ ਦੀ ਵੈਰੀਫਿਕੇਸ਼ਨ ਕਰੂ, ਉਹਨਾਂ ਦੇ ਘਰਦਿਆਂ ਨੂੰ ਤੰਗ ਕਰੂਗੀ। ਕੋਈ ਇਹ ਸੋਚੇ ਵੀ ਅੱਜ ਕੱਲ੍ਹ ਤਾਂ ਬਹੁਤ ਛੋਟੀ ਦੁਨੀਆ, ਇਹ ਸੋਚੇ ਵੀ ਮੈਂ ਦੋ ਦਿਨ ਅੰਮ੍ਰਿਤਪਾਲ ਨਾਲ ਲਾ ਕੇ ਫੇਰ ਆਪਣਾ ਬਾਹਰ ਚਲੇ ਜਾਊਂਗਾ ਜਾਂ ਬਾਹਰੋਂ ਪੈਸਾ ਭੇਜ ਦੂੰਗਾ। ਅੱਜ ਕੱਲ੍ਹ ਤਾਂ ਹਰ ਚੀਜ਼ ਡਿਜੀਟਲ ਆ ਜਾਂ ਫੋਨ ਤੇ ਆ ਸਾਰਾ ਕੁਝ। ਏਜੰਸੀਆਂ ਐਂ ਚੈੱਕ ਕਰ ਰਹੀਆਂ। ਮੈਂ ਇਹ ਕਹਿਣਾ ਵੀ ਨਾ ਇਹ ਨਾ ਸਮਝੋ, ਹਰ ਚੀਜ਼ ਤੁਹਾਡੀ ਰਿਕਾਰਡ ਤੇ ਆ ਰਹੀ ਆ, ਹਰ ਚੀਜ਼ ਤੁਹਾਨੂੰ ਤੰਗ ਕਿਹਨੂੰ ਹੋਣਾ ਪਊਗਾ? ਆਮ ਬੰਦੇ ਨੂੰ। ਅੰਮ੍ਰਿਤਪਾਲ ਤਾਂ ਇਸ ਮਨਸੂਬਾ ਉਹਦਾ ਹੁਆ ਏ, ਪਰ ਤੁਸੀਂ ਭਾਵਨਾ ਆਪਣੀਆਂ ਨਾਲ ਲੈ ਕੇ ਚਲੇ ਜਾਓਗੇ ਤੇ ਪਰੇਸ਼ਾਨੀ ਵਾਪਸ, ਜੇ ਵਾਪਸ ਐਨ ਆਰ ਆਈ ਵੀਰ ਜਾਣਗੇ ਉਹਨਾਂ ਨੂੰ ਤੰਗ ਕਰਨਗੇ। ਇਸ ਕਰਕੇ ਮੈਂ ਤਾਂ ਕਹਿ ਹੀ ਸਕਦਾ, ਮੈਂ ਤਾਂ ਸਮਝਾਈ ਬੇਰ-ਬੇਰ ਆਪਣੀ ਜਿਹੜੀ ਬੇਨਤੀ ਆ ਉਹ ਕਰਦਾ ਏ। ਅੱਗੇ ਮੰਨਣਾ ਨਾ ਮੰਨਣਾ ਉਹ ਤਾਂ ਲੋਕਾਂ ਦੇ ਹੱਥਾਂ ਨਾਲ ਜੀ, ਅਸੀਂ ਤਾਂ ਆਪਣੀ ਕਿਉਂਕਿ ਨੁਕਸਾਨ ਝੱਲਿਆ ਏ, ਇਹ ਦੇਖੇ ਹੋਏ ਆ ਹਾਲਾਤ, ਇਸ ਕਰਕੇ ਅਸੀਂ ਤਾਂ ਬਾਰ-ਬਾਰ ਜਿਹੜੀ ਹੈ ਇਹ ਗੱਲ ਸਾਰਿਆਂ ਨੂੰ ਬੇਨਤੀ ਕਰਦੇ ਆ।
लेकिन जो अमृतपाल के साथ दिखाई दे रहे हैं, अब Punjab पुलिस जो है उनके ऊपर एक्शन ले रही है, उनके जो जो लाइसेंस है वो उनको रद्द करने में लगी हुई है, कैसे देख रहे हैं आप?
ਕਿਸ ਚੀਜ਼ ਨਹੀਂ, ਉਹ ਤਾਂ ਦੇਖੋ ਇੱਕ ਪ੍ਰਕਿਰਿਆ ਏ। ਉਹ Punjab ਪੁਲਿਸ ਉਹਨਾਂ ਦੇ ਲਾਇਸੈਂਸ ਕੈਂਸਲ ਕਰੇ ਨਾ ਕਰੇ, ਮੈਂ ਇਸ ਗੱਲ 'ਚ ਨਹੀਂ, ਮੈਨੂੰ ਨਹੀਂ ਪਤਾ ਪੁਲਿਸ ਵਾਲੇ ਜਾਂ ਸਰਕਾਰ ਕੀ ਐਕਸ਼ਨ ਲੈ ਰਹੀ ਆ, ਪਰ ਇਸ ਸਥਿਤੀਆਂ ਤੇ ਆਪਾਂ ਜਾਣ ਹੀ ਕਿਉਂ ਦਿੰਨੇ ਆ? ਕਿਉਂ ਐਸੀ ਗੱਲ? ਹੁਣ ਅੰਮ੍ਰਿਤਪਾਲ ਦਾ ਕੀ ਜਾਣਾ ਇਹ 'ਚ? ਜੇ ਕਿਸੇ ਦੇ ਵੈਪਨ ਲਾਇਸੈਂਸ ਬਣੇ ਆ ਨੌਜਵਾਨਾਂ ਦੇ, ਕਿਸੇ ਮੁੰਡਿਆਂ ਦੇ ਲਾਇਸੈਂਸ ਉਹਨਾਂ ਦੇ ਕੈਂਸਲ ਹੋਣਗੇ, ਵੈਪਨ ਆ ਜਿਹੜੇ ਉਹਨਾਂ ਦੇ ਕਿੰਨੇ ਕਿੰਨੇ ਪੈਸੇ ਖਰੀਦ ਕੇ ਵੈਪਨ ਲਏ ਹੋਣਗੇ ਉਹ ਜਮ੍ਹਾਂ ਹੋ ਜਾਣਗੇ। ਇਸ ਕਰਕੇ ਨੁਕਸਾਨ ਤਾਂ ਦੂਜੇ ਦਾ, ਆਮ ਬੰਦੇ ਦਾ ਨੁਕਸਾਨ ਆ। ਤੇ ਇਹ ਸਰਕਾਰਾਂ, ਇਹ ਗਵਰਨਮੈਂਟ ਆ, ਇਹ ਤਾਂ ਹੌਲੀ ਹੌਲੀ ਕਰਦੀਆਂ ਜਾਂਦੀਆਂ। ਇਹ ਇਹ ਇਹਨਾਂ ਨੂੰ ਕੋਈ ਕਾਹਲੀ ਨਹੀਂ ਹੁੰਦੀ, ਇਹਨਾਂ ਨੇ ਤਾਂ ਚੱਲੀ ਜਾਣਾ ਹੁੰਦਾ ਹੌਲੀ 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 ਹੌਲੀ, ਜਿਵੇਂ ਚੱਕੀ ਪੀਸਦੀ ਆ ਨਾ, ਹੌਲੀ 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 ਪੀਂਹਦੀ ਜਾਂਦੀ ਹੈ, ਪਤਾ ਵੀ ਨਹੀਂ ਲੱਗਦਾ। ਇਸ ਕਰਕੇ ਇਸ ਚੱਕੀ ਤੋਂ ਜਿੰਨਾ ਪਰੇ ਰਹਿ ਸਕਦੇ ਆ ਰਹਿਣਾ ਚਾਹੀਦਾ। ਬਹੁਤ ਨੁਕਸਾਨ ਸਾਡੇ Punjab ਦਾ ਹੋ ਚੁੱਕਿਆ। ਨਾਲੇ ਇਹ ਡੰਡਿਆਂ ਨੇ, ਰਾਈਫਲਾਂ ਨੇ ਕੀ ਕਰਨਾ ਹੈ? ਜਿਹੜੇ ਇਹ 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 ਵੈਪਨ ਨੇ ਜਿੰਨੇ ਵੀ ਮੈਂ ਦੇਖਿਆ, ਕੋਈ ਤਿੰਨ ਸੌ ਪੰਦਰਾਂ, ਕੋਈ ਬਾਰਾਂ ਬੋਰ, ਇਹਨਾਂ ਇਹ ਵੈਪਨਾਂ ਦਾ ਕੋਈ ਜ਼ਮਾਨਾ ਨਹੀਂਗਾ।
ਇਹ ਤਾਂ ਐਵੇਂ ਨਾਲ ਚੱਕੀ ਉਹ ਉਹ ਕਹਿੰਦੇ ਜੀ ਅਸੀਂ ਅੰਮ੍ਰਿਤਪਾਲ ਨੂੰ ਬਚਾਉਣ ਨੂੰ ਬੈਠੇ ਆ। ਅੰਮ੍ਰਿਤਪਾਲ ਨੂੰ ਕੌਣ ਕੋਈ ਕੌਣ ਮਾਰ ਰਿਹਾ ਮੈਨੂੰ ਦੱਸੋ, ਕਿਤੋਂ ਖਤਰਾ ਅੰਮ੍ਰਿਤਪਾਲ ਨੂੰ, ਕੋਈ ਪਤਾ ਤਾਂ ਲੱਗੇ ਨਾ। ਕਦੇ ਕੋਈ ਨਾਗਰਿਕ, ਜਿਹੜੀ ਸਰਕਾਰ ਆ ਉਹ ਆਪਣਾ ਕੋਈ ਵੀ, ਚਲੋ ਉਹ ਆਪਣੇ ਆਪ ਨੂੰ ਨਾਗਰਿਕ ਤਾਂ ਸਮਝਦਾ ਨਹੀਂਗਾ, ਪਰ ਕਦੇ ਵੀ ਕੋਈ ਸਰਕਾਰ, ਕੋਈ ਵੀ ਬੰਦਾ ਹੋਵੇ, ਉਹ ਇਹੋ ਜਿਹਾ ਇਨਸੀਡੈਂਸ ਹੋਣ ਦਿੰਦਾ ਹੈ ਵੀ ਉਹਦੀ ਸਰਕਾਰ 'ਚ ਕੋਈ ਇਹੋ ਜਿਹੀ ਗੱਲ ਅੰਮ੍ਰਿਤਪਾਲ ਨੂੰ ਹੋ ਜੇ ਤੇ ਉਹਦਾ ਨੁਕਸਾਨ ਕਿੱਡਾ ਵੱਡਾ ਹੁੰਦਾ ਹੈ? ਕੋਈ ਵੀ ਦੇਸ਼ ਇਹੋ ਜਿਹੀਆਂ ਜਾਂ ਸਟੇਟ ਇਹੋ ਜਿਹੇ ਕੰਮ ਨਹੀਂ ਕਰਦਾ ਹੁੰਦਾ। ਇਹ ਕਹਿਣ ਨੂੰ ਠੀਕ ਆ ਸਿਆਸੀ ਬਿਆਨ ਜਾਂ ਹੋਰ ਆ, ਪਰ ਅੰਮ੍ਰਿਤਪਾਲ ਨੂੰ ਕਿਸੇ ਵੀ ਘਬਰਾਉਣ ਦੀ ਲੋੜ ਨਹੀਂ। ਕੋਈ ਵੀ ਏਜੰਸੀਆਂ ਜਾਂ ਉਹਨੂੰ ਕੋਈ ਕੋਈ ਦੇਸ਼ ਦੀਆਂ ਇਹ ਕੰਮ ਨਹੀਂ ਕਰਦੀਆਂ ਹੁੰਦੀਆਂ। ਤੇ ਬਾਕੀ ਜੇ ਹਾਂ ਤੁਹਾਡੇ ਨਾਲ ਦੇ ਹੀ ਤੁਸੀਂ ਕੀ ਕਰਦੇ ਹੋ ਕਿਸੇ ਨੂੰ ਕੋਈ ਪਤਾ ਨਹੀਂਗਾ। ਤੇ ਪਰ ਇੰਨਾ ਕੁ ਮੈਂ ਜਾਣਕਾਰੀ ਰੱਖਦਾ ਏ, ਹਰ ਉਹ ਆਪਣੇ ਆਪ ਨੂੰ ਨਾਗਰਿਕ ਸਮਝੇ ਨਾ ਸਮਝੇ, ਪਰ ਇਸ ਦੇਸ਼ ਦੇ ਵਿੱਚ ਰਹਿ ਰਿਹਾ ਏ ਤਾਂ ਹਰੇਕ ਨੂੰ ਬਚਾ ਕੇ ਰੱਖਣਾ, ਹਰੇਕ ਦੀ ਇੱਕ ਇਨਸਾਨ ਦੀ ਕਦਰ ਕੀਮਤ ਸਾਰੀਆਂ ਸਰਕਾਰਾਂ ਸਮਝਦੀਆਂ ਹੁੰਦੀਆਂ। ਸਰਕਾਰਾਂ 'ਚ ਕੌਣ ਹੁੰਦਾ? ਸਰਕਾਰਾਂ 'ਚ ਬੰਦੇ ਹੀ ਹੁੰਦੇ ਆ ਨਾ, ਅਫਸਰ ਕੌਣ ਹੁੰਦੇ ਆ? ਸਾਡੇ ਹੀ ਭਾਈ ਭੈਣ ਨੇ, ਕੋਈ ਬਾਹਰੋਂ ਤਾਂ ਆਉਂਦੇ ਨਹੀਂ। ਇਸ ਕਰਕੇ ਹਰੇਕ ਇੱਕ ਇਨਸਾਨ ਆ, ਇਨਸਾਨ ਓਨਾ ਚਿਰ ਕੋਈ ਵੀ ਹੱਦ ਨਹੀਂ ਟੱਪਦਾ ਜਿੰਨਾ ਚਿਰ ਤੁਸੀਂ ਉਹਨੂੰ ਹੱਦ ਟੱਪਣੋਂ ਮਜਬੂਰ ਨਾ ਕਰ ਦਿਓ।
Punjab सरकार ने बजट पेश किया है, कैसे देख रहे हैं बजट को?
ਨਹੀਂ, ਬਜਟ ਕਾਹਦਾ ਪੇਸ਼ ਕੀਤਾ ਜੀ? ਬਜਟ ਤੇ ਤਾਂ ਉੱਥੇ ਕੋਈ ਚੀਜ਼ ਹੀ ਨਹੀਂ ਸੀ। ਬਜਟ ਇਹ ਤਾਂ ਉਹੀ ਹੁੰਦਾ ਹੈ ਜਿਹੜਾ ਸਾਲ ਬਾਅਦ ਇਹਨਾਂ ਨੇ ਤਾਂ ਜਿਹੜੀ ਚੀਜ਼ ਗਰੰਟੀਆਂ ਸੀ ਉਹ ਤੇ ਮੈਂ ਬਾਅਦ ਚ ਆਉਣਾ, ਇਹ ਤਾਂ ਸਿਰਫ ਉਹੀ ਆ, ਉਹ ਦੇਣਾ ਪੈਂਦਾ ਮਜਬੂਰੀ ਲਈ ਬਜਟ ਪਾਸ ਕਰਨਾ ਹੁੰਦਾ ਹੈ ਸਰਕਾਰਾਂ ਨੇ ਵੀ, ਕਿਉਂਕਿ ਉਹ ਚੋਂ ਪੈਨਸ਼ਨਾਂ ਨਿਕਲਣੀਆਂ ਹੁੰਦੀਆਂ, ਤਨਖਾਹਾਂ ਨਿਕਲਣੀਆਂ ਹੁੰਦੀਆਂ, ਮਹਿਕਮਿਆਂ ਦੇ ਪੈਸੇ ਨਿਕਲਣੇ ਹੁੰਦੇ ਆ, ਹੋਰ ਕੁਝ ਵੀ ਨਹੀਂ ਆਇਆ ਬਜਟ 'ਚ। ਉਹੀ ਕੁਛ ਆ ਵੀ ਇੰਨਾ ਭਾਈ ਹੋਰ ਅਸੀਂ ਕਰਜ਼ਾ ਚਾੜਤਾ, ਅੱਗੇ ਅਸੀਂ ਇੰਨਾ ਕਰਜ਼ਾ ਹੋਰ ਅਸੀਂ ਲੈਣਾ ਹੈ Punjab ਚਲਾਉਣ ਲਈ। ਇਹ ਆਹ ਦੱਸਿਆ ਏ ਵੀ ਅਸੀਂ ਤੀਹ ਪੈਂਤੀ ਹਜ਼ਾਰ ਕਰੋੜ ਕਰਜ਼ਾ ਹੈ ਜਿਹੜਾ ਉਹ ਅਸੀਂ ਸਾਲ 'ਚ ਚਾੜਤਾ, ਅੱਗੇ ਸਾਨੂੰ ਹੋਰ ਪੈਂਤੀ ਤੇਤੀ ਹਜ਼ਾਰ ਕਰਜ਼ੇ ਦੀ ਲੋੜ ਪੈਣੀ ਹੈ ਜੇ ਅਸੀਂ ਇੱਕ ਸਾਲ ਹੋਰ ਅੱਗੇ ਜਾਣਾ ਹੈ। ਬਾਕੀ ਤਾਂ ਕੱਖ ਵੀ ਨਹੀਂ, ਨਾ ਕੋਈ ਉੱਥੇ ਮਾਈਨਿੰਗ ਪਾਲਿਸੀ, ਨਾ ਲਿਕਰ ਪਾਲਿਸੀ, ਸਭ ਕੁਝ ਖਤਮ ਹੋ ਗਿਆ। ਬੜੇ ਲੋਕਾਂ ਨੂੰ ਐਡਾ ਵੱਡਾ ਸਬਜ਼ ਬਾਗ ਦਿਖਾਇਆ, ਉਹ ਲਾ ਕੇ ਬੋਰਡ ਸਾਰੇ ਭਰਤੇ, ਵੀਹ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਰੁਪਈਆ ਕੱਲਾ ਸੀ ਰੇਤੇ ਚੋਂ ਸਰਕਾਰ ਨੂੰ ਬਚਾ ਕੇ ਦੇ ਦੇਣਾ। ਉਹ ਰੇਤਾ ਸੀ ਕਿ ਕੀ ਉਹ ਕੋਈ ਗੋਲਡ ਮਾਈਨ ਸੀ ਜਾਂ ਕੋਈ ਹੀਰੇ ਨਿਕਲਣੇ ਸੀਗੇ? ਤੇ ਆ ਸਾਰਾ ਟੋਟਲ ਅੱਜ ਤੱਕ ਦਾ ਜਿਹੜਾ ਕਦੇ ਵੀ ਜਦੋਂ ਸਾਡੇ ਮੇਰੇ ਗ੍ਰੈਂਡਫਾਦਰ ਉਹਨਾਂ ਦੀ ਜਾਂ ਸਰਕਾਰਾਂ ਸੀ, ਉਦੋਂ ਤਾਂ ਰੇਤਾ ਦਾ ਕੋਈ ਕੋਈ ਮੁੱਲ ਹੀ ਨਹੀਂ ਸੀ, ਮੁਫਤ ਮਿਲਦਾ ਸੀਗਾ। ਇਹ ਜਿਹੜਾ ਕੰਮ ਸ਼ੁਰੂ ਹੋਇਆ ਤਕਰੀਬਨ ਜਿਹੜਾ ਰੇਤੇ ਦਾ, ਉਹ ਮੇਰੀ ਖਿਆਲ ਨਾਲ ਇਹ ਬਾਦਲਾਂ ਵੇਲੇ ਸ਼ਾਇਦ ਸ਼ੁਰੂ ਹੋਇਆ ਜਾਂ ਉਦੋਂ ਥੋੜਾ ਬਹੁਤਾ ਕਿਤੇ ਪਹਿਲਾਂ ਸ਼ੁਰੂ ਹੋਇਆ। ਮੈਂ ਤੁਹਾਨੂੰ ਦੱਸਦਾ ਵੀ ਇਹਦੀ ਕਮਾਈ ਜਿਹੜੀ ਤੁਸੀਂ ਇਹ ਕਹਿੰਦੇ ਆ ਬਈ ਦੋ ਹਜ਼ਾਰ ਛੇ ਸੱਤ ਚ ਇਹਦਾ ਰਿਕਾਰਡ ਇੱਕ ਆਇਆ, ਉਦੋਂ ਛੇ ਸੱਤ ਗਿਆਰਾਂ ਕਰੋੜ ਰੁਪਈਆ ਇਹਦੇ ਚੋਂ ਸਰਕਾਰ ਨੇ ਰੈਵਨਿਊ ਕਮਾਇਆ। ਤੇ ਚਲੋ ਕਾਂਗਰਸ ਪਾਰਟੀ ਦੇ ਜਿਹੜਾ ਹੈ ਉਹ ਸਭ ਤੋਂ ਵੀਹ ਇੱਕੀ ਚ ਵੀਹ ਇੱਕੀ ਚ ਇੱਕ ਸੌ ਅਠੱਤਰ ਕਰੋੜ ਜਿਹੜਾ ਕਮਾਇਆ। ਤੇ ਹਜੇ ਜਿਹੜਾ ਹਜੇ ਆਹ ਜਿਹੜਾ ਬਾਈ ਤੇਈ ਆ, ਜਾਂ ਇਹਨਾਂ ਦਾ ਇੱਕ ਸੌ ਪਿਛਲੀ ਵਾਰ ਇੱਕ ਸੌ ਚੌਂਤੀ ਆ, ਇਹ ਇੱਕ ਇੱਕ ਸੌ ਤਰਵੰਜਾ ਕਰੋੜ ਆ ਇਸ ਵਾਰ। ਤੇ ਅੱਜ ਤੱਕ ਟੋਟਲ ਹੀ ਜਿਹੜਾ ਜਿਹੜਾ ਵੀਹ ਹਜ਼ਾਰ ਕਰੋੜ ਕਹਿੰਦੇ ਸੀ ਨਾ, ਵੀਹ ਹਜ਼ਾਰ ਕਰੋੜ ਅੱਜ ਤੱਕ ਤਾਂ ਜੇ ਆ ਲਾਈਏ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਤੇਈ ਪੰਦਰਾਂ ਜਨਵਰੀ ਤੱਕ, ਤਾਂ ਵੀ ਤਾਂ ਵੀ ਕੁਝ ਮਿਲਾ ਕੇ, ਸਾਰਾ ਹੀ ਕੁਝ ਮਿਲਾ ਕੇ ਗਿਆਰਾਂ ਸੌ ਸਾਢੇ ਗਿਆਰਾਂ ਸੌ ਕਰੋੜ ਰੁਪਈਆ ਟੋਟਲ ਬਣਦਾ ਏ ਅੱਜ ਤੱਕ, ਜੇ ਪਿਛਲੇ ਇਹ ਸਤਾਰਾਂ ਅਠਾਰਾਂ ਸਾਲ ਚ ਲਾ ਲਈਏ। ਤੇ ਇਹ ਵੀਹ ਹਜ਼ਾਰ ਕਰੋੜ ਰੁਪਈਆ ਇਹ ਮਖੌਲ ਕਰਕੇ ਇਹ ਇਹ ਮਤਲਬ ਸਰਕਾਰ ਤਮਾਸ਼ਾ ਕੀਤਾ। ਲੋਕਾਂ ਨੂੰ ਨਵੇਂ ਸੀ ਲੋਕ ਸ਼ਾਇਦ ਸੋਚਦੇ ਵੀ ਸ਼ਾਇਦ ਇਹੋ ਜਿਹੀਆਂ ਗੱਲਾਂ ਕੋਈ ਸੱਚ ਹੀ ਹੁੰਦੀਆਂ ਏ। ਤੇ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਵੀਹ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ, ਉਹ ਐਡੇ ਝੂਠੇ, ਐਡੇ ਠੱਗ ਤੁਸੀਂ। ਹਰ ਮੈਂ ਸਮਝਦਾ ਮੰਤਰੀ ਐਮਐਲਏ ਨੂੰ ਪੁੱਛਣਾ ਚਾਹੀਦਾ ਘੇਰ ਘੇਰ ਇਹਨਾਂ ਨੂੰ। ਇੱਕ ਸੌ ਤਰਵੰਜਾ ਕਰੋੜ ਕੁੱਲ ਤੇ ਵੀਹ ਹਜ਼ਾਰ ਕਰੋੜ ਰੁਪਈਆ ਤੁਸੀਂ ਕਹਿੰਦੇ ਸੀ ਅਸੀਂ ਕਮਾ ਕੇ ਰੇਤੇ ਚੋਂ ਹੀ ਲੈ ਆਉਣਾ ਏ। ਉਦੋਂ ਬਾਅਦ ਜਿਹੜੀ ਤੁਸੀਂ ਇਹਨਾਂ ਨੇ ਛੱਡਿਆ ਹੀ ਕੁਛ ਨਹੀਂ ਯਾਰ। ਮੈਂ ਤੁਹਾਨੂੰ ਹੁਣ ਕੀ ਦੱਸਾਂ, ਮੰਡੀ ਬੋਰਡ ਆ, ਕਦੇ ਹੋਈ ਮੰਡੀ ਬੋਰਡ ਸਭ ਤੋਂ ਵਧੀਆ, ਸਭ ਤੋਂ ਚੰਗਾ ਮਹਿਕਮਾ ਮੰਡੀ ਬੋਰਡ ਦਾ ਮਹਿਕਮਾ ਸੀ, ਜਿੱਥੋਂ ਮੰਡੀਆਂ ਚੋਂ ਸਾਰੀ ਕਮਾਈ ਹੁੰਦੀ ਸੀ ਤੇ ਲੋਕਲ ਜਿਹੜੀਆਂ ਸੜਕਾਂ ਸੀ, ਜਿੰਨੀਆਂ ਵੀ ਰੂਰਲ ਸੜਕਾਂ ਸੀਗੀਆਂ ਪਿੰਡਾਂ ਦੀਆਂ, ਉਹ ਮੰਡੀ ਬੋਰਡ ਤੋਂ ਸੜਕਾਂ ਬਣਦੀਆਂ ਸੀ। ਇਹ ਉਹ ਮਹਿਕਮਾ ਵੀ ਵਿਕ ਗਿਆ, ਮੰਡੀ ਬੋਰਡ ਵੀ ਕਰਜ਼ਈ ਕਰਤਾ ਇਹਨਾਂ ਨੇ, ਹੋਰ ਤਾਂ ਇਹਨਾਂ ਨੇ ਛੱਡਣਾ ਹੀ ਕੀ ਸੀ। ਬਾਕੀ ਬਿਜਲੀ ਮਹਿਕਮਾ ਉਹਦਾ ਉਹਦਾ ਕੰਮ ਨਿਬੜਿਆ ਪਿਆ ਏ। ਹੁਣ ਮੈਂ ਕੀ ਕਵਾਂ, ਇੱਕ ਪੈਨਸ਼ਨ ਇੱਕ ਹਜ਼ਾਰ ਰੁਪਈਆ, ਚਲੋ ਸਾਨੂੰ ਤਾਂ ਸਜ਼ਾ ਮਿਲ ਗਈ ਜਿਹੜੀ ਅਸੀਂ ਐਂ ਝੂਠੇ ਫਾਰਮ ਜਿਹੜੇ ਭਰੇ ਸੀ ਉਹਨੂੰ ਉਦੋਂ ਭਰਲੇ ਕੈਪਟਨ ਦੇ ਨਾਂ ਤੇ। ਤੇ ਹੁਣ ਕਿਹੜੇ ਮੂੰਹ ਨਾਲ ਹਰ ਜਾਣੀ, ਹਰ ਮੇਰੀ ਮਾਂ ਤੋਂ ਭੈਣ ਤੋਂ, ਹਰ ਨੂੰ ਹਜ਼ਾਰ ਰੁਪਏ ਦੇ ਫਾਰਮ ਭਰਾਏ ਹੋਏ ਆ। ਤੇ ਮੇਰੀ ਆ ਮਾਵਾਂ ਭੈਣਾਂ ਨੇ ਇਕੱਲਿਆਂ ਨੇ ਸੋਚ ਲਿਆ ਵੀ ਕਿਤੇ ਸੱਸ ਆ, ਨੂੰਹ ਆ, ਭੈਣ ਆ, ਤੇ ਬਈ ਤਿੰਨ ਚਾਰ ਹਜ਼ਾਰ ਰੁਪਈਆ ਤਾਂ ਆਪਣਾ ਇਸੇ ਦਾ ਹੀ ਆ ਜਾਣਾ ਹੈ। ਤੇ ਅੱਜ ਉਹ ਕਹਿੰਦੇ ਵੀ ਘਰ ਕੰਮ ਕਰਨ ਵਾਲੀ ਦਾ ਖਰਚਾ ਨਿਕਲ ਜਾਣਾ, ਸਬਜ਼ੀ ਦਾ ਖਰਚਾ ਨਿਕਲ ਜਾਣਾ, ਕੱਪੜੇ ਪ੍ਰੈਸ ਕਰਾਉਣ ਦਾ ਖਰਚਾ ਇਹਦੇ ਨਾਲ ਨਿਕਲ ਜਾਣਾ, ਇਹ ਤਾਂ ਬਹੁਤ ਵਧੀਆ ਮਾਨ ਸਾਹਿਬ ਨੇ ਕਰਤਾ ਕੰਮ। ਅੱਜ ਅੱਜ ਦੱਸਣ ਹੁਣ ਤਾਂ ਸਿਲੰਡਰ ਵੀ ਇੱਕ ਹਜ਼ਾਰ ਤੋਂ ਕਿਤੇ ਪਾਰ ਹੋ ਗਿਆ ਤੇ ਹਜ਼ਾਰ ਉਡੀਕਦੀਆਂ ਤੁਹਾਡੀਆਂ ਜਿਹੜੇ ਝੂਠੇ ਲਾਰੇ ਤੁਸੀਂ ਲਾ ਕੇ ਆਪਣੀਆਂ ਮਾਵਾਂ ਨੂੰ, ਭੈਣਾਂ ਨੂੰ, ਹੋਰਾਂ ਨੂੰ ਤਾਂ ਸ਼ਾਇਦ ਛੱਡੋ, ਆਪਣੀ ਮਾਂ ਭੈਣ ਨੂੰ ਝੂਠ ਕੋਈ ਬੋਲਦਾ ਹੁੰਦਾ? ਮੈਨੂੰ ਯਾਦ ਆ ਕੇਜਰੀਵਾਲ ਸਾਹਿਬ ਉਤਰੇ ਆਈ, ਉਹ ਸਾਡੀ ਭੈਣ ਜਿਹੜੀ ਇੱਕ ਮੰਤਰੀ ਆ, ਗਗਨ ਅਨਮੋਲ ਕੌਰ ਮੰਤਰੀ ਆ ਸਾਡੀ ਸਤਿਕਾਰਯੋਗ, ਮੈਨੂੰ ਯਾਦ ਆ ਉਹ ਮੈਂ ਐਮਪੀ ਰਿਹਾ ਏ ਅਨੰਦਪੁਰ ਸਾਹਿਬ ਤੋਂ, ਉਹ ਖਰੜ ਦੀਆਂ ਗਲੀਆਂ 'ਚ ਲਈ ਫਿਰੇ, ਖਰੜ ਖਰੜ ਦੀ ਗਲੀਆਂ 'ਚ, ਆ ਵੀਡੀਓ ਵੀ ਤੁਹਾਨੂੰ ਲੱਭ ਜਾਊਗੀ, ਖਰੜ ਦੀ ਗਲੀਆਂ 'ਚ ਲੈ ਕੇ ਉਤਰਿਆ ਜੀ ਕੇਜਰੀਵਾਲ ਜਹਾਜ਼, ਆ ਲੋ ਜੀ ਫਾਰਮ ਭਰੋ, ਆਪ ਵੰਡਦਾ ਫਿਰੇ ਕੇਜਰੀਵਾਲ ਇੱਕ ਮੁੱਖ ਮੰਤਰੀ ਗਲੀਆਂ 'ਚ ਫਾਰਮ ਵੰਡਦਾ ਬੜੇ ਖਰੜ ਦੀ, ਵੀ ਹੋਈ ਆ ਹਜ਼ਾਰ ਰੁਪਈਆ ਬੀਬੀ ਤੁਹਾਨੂੰ ਦੇ ਦੇਣਾ। ਕੋਈ ਵਿਚਾਰੀ ਬੀਬੀ ਕਿਸੇ ਘਰੇ ਘਰ ਵੀ ਲੱਭੇ ਇਹੋ ਜਿਹੇ ਲੋਕ ਜਿਹੜੇ ਲੋੜਮੰਦ ਸੀ, ਜ਼ਰੂਰਤਮੰਦ ਸੀ, ਉਹ 'ਚ ਕੇਜਰੀਵਾਲ ਆਪ ਫਾਰਮ ਭਰਦਾ ਸੀ। ਤੇ ਦੇ ਤਾਂ ਹੁਣ ਕੇਜਰੀਵਾਲ ਜਿਨ੍ਹਾਂ ਦੇ ਆਪ ਫਾਰਮ ਭਰੇ ਸੀ ਉਹਨਾਂ ਨੂੰ ਤਾਂ ਦੇ ਹਜ਼ਾਰ ਰੁਪਈਆ ਜੇਬ ਚੋਂ ਹੀ ਦੇ ਦੇ ਚਾਹੇ, ਸਰਕਾਰ ਦੇ ਤਾਂ ਸਾਨੂੰ ਪਤਾ ਹੀ ਹੈ ਤੁਹਾਡੇ ਲੱਛਣ ਕੀ ਨੇ। ਪਰ ਕੇਜਰੀਵਾਲ ਸਾਹਿਬ ਤੁਸੀਂ ਆਪ ਝੂਠ ਸਾਡੀਆਂ ਪੰਜਾਬੀਆਂ ਨਾਲ, ਸਾਡੀਆਂ ਮਾਵਾਂ ਭੈਣਾਂ ਨਾਲ ਖਿਲਵਾੜ ਕਰਕੇ ਹਜ਼ਾਰ ਰੁਪਏ ਦੀ ਪੈਨਸ਼ਨ ਦੇ ਤੁਸੀਂ ਕਾਗਜ਼ ਭਰਾਏ ਆਪ। ਅਗਲਾ ਕਹਿੰਦਾ ਯਾਰ ਇੱਕ ਮੁੱਖ ਮੰਤਰੀ ਆ, ਇਹ ਥੋੜੀ ਝੂਠ ਬੋਲ ਦੂਗਾ, ਤੇ ਇਹਨੇ ਆਪ ਭਰਾਏ ਮੌਜੂਦਾ ਨੇ ਮੌਜੂਦਾ ਨੇ ਤੇ ਇਸ ਕਰਕੇ ਇਹ ਮਖੌਲ ਕਰਕੇ ਗਿਆ ਚੁਟਕੀ ਨਾਲ ਐਮਐਸਪੀ, ਚੁਟਕੀ ਨਾਲ ਐਮਐਸਪੀ। ਮੈਂ ਹੈਰਾਨ ਆ, ਕਿਹੜੀ ਤੇ ਐਮਐਸਪੀ ਅੱਜ ਰੱਖੀ ਆ, ਕਿਹੜੀ ਕਿਹੜੀ ਫਸਲ ਤੇ ਐਮਐਸਪੀ ਰੱਖੀ ਆ ਬਜਟ ਦੇ ਵਿੱਚ? ਅੱਜ ਜਿਨ੍ਹਾਂ ਨੇ ਕਿਹਾ ਸੀ ਐਮਐਸਪੀ ਬਾਰੇ, ਅੱਜ ਅੱਜ ਕਹਿੰਦੇ ਫਾਈਨਾਂਸ ਮਿਨਿਸਟਰ ਨੂੰ ਮੂਹਰੇ ਉੱਠ ਕੇ ਖੜੇ ਹੋ ਕੇ ਕਹਿੰਦੇ ਉਹ ਵੀ ਅਸੀਂ ਤਾਂ ਚੁਟਕੀ ਮਾਰ ਕੇ ਕਿਹਾ ਸੀ ਐਮਐਸਪੀ, ਅੱਜ ਤਾਂ ਸਾਲ ਹੋ ਗਿਆ ਫਾਈਨਾਂਸ ਮਿਨਿਸਟਰ ਸਾਹਿਬ ਬੋਲੋ ਨਹੀਂ, ਅਸੀਂ ਤੇਰਾ ਭਾਸ਼ਣ ਨਹੀਂ ਕਰਨ ਦੇਣਾ। ਨਾਲ ਦੀ ਕੁਰਸੀ ਤੇ ਬੈਠੇ ਸੀ ਉਹ ਮੰਤਰੀ ਚੁਟਕੀਆਂ ਵਾਲੇ। ਤੇ ਹੁਣ ਹੁਣ ਦੋ ਘੰਟੇ ਝੂਠ ਬੋਲਿਆ ਏ, ਦੋ ਘੰਟੇ ਸੁਣਦੇ ਰਹੇ ਹੋ, ਪਰ ਨਹੀਂ, ਕਿਉਂਕਿ ਹੁਣ ਸੱਤਾ ਆ ਗਈ, ਹੁਣ ਕਿਹਦੇ ਵਿਚਾਰੇ ਆ? ਆਪ ਦੀਆਂ ਗੱਡੀਆਂ ਮਿਲ ਗਈਆਂ, ਆਪ ਦੀਆਂ ਮਿਨਿਸਟਰੀਆਂ ਮਿਲ ਗਈਆਂ, ਲੋਕ ਚਾਹਣ ਜਿੱਥੇ ਜਾਣਗੇ। ਇਹ ਆਮ ਆਦਮੀ ਆ, ਇਹ ਆ ਕੱਟਰ ਇਮਾਨਦਾਰ, ਇਹ ਕੱਟਰ ਇਮਾਨਦਾਰ ਨੇ, ਕੱਟਰ ਝੂਠੇ, ਕੱਟਰ ਝੂਠੇ ਆਦਮੀ ਨੇ ਵਿਸ਼ਵਾਸ ਚੱਕਤਾ ਲੋਕਾਂ ਦਾ। ਉਦੋਂ ਬਾਅਦ ਕਹਿੰਦੇ ਜੀ ਅਸੀਂ ਸ਼ਰਾਬ ਦੇ ਵਿੱਚੋਂ ਪਤਾ ਨਹੀਂ ਲੋਕਾਂ ਨੂੰ ਕਿੰਨਾ ਕੁ ਪੈਸਾ ਕਮਾ ਲਿਆਉਣਾ ਆ। ਡਿਪਟੀ ਕਈਆਂ ਨੂੰ ਕਈਆਂ ਨੂੰ ਕੱਲੀ ਲਜਾ, ਸ਼ਰਾਬ ਦੀ ਬੋਤਲ ਆ ਜਿਹੜੀ ਉਹ ਕਈਆਂ ਨੂੰ ਲਜਾਈ ਫਿਰਦੀ ਆ, ਪਤਾ ਨਹੀਂ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ। ਇਹ ਦਿੱਲੀ ਵਾਲੇ ਜਿਨ੍ਹਾਂ ਨੇ ਇਹਨਾਂ ਦਾ ਵੀ ਵਿੱਚ ਤੇਲੰਗਾਨਾ ਵਾਲੇ ਵੀ ਖਿੱਚੀ ਫਿਰਦੇ ਆ, ਰੱਸਾ Punjab ਵਾਲਿਆਂ ਨੂੰ ਪੈਣ ਲੱਗੇ ਆ, ਪਤਾ ਨਹੀਂ ਇਕੱਠੇ ਹੀ ਬੈਠ ਕੇ ਲਾਉਂਦੇ ਸੀ ਜਦੋਂ ਪਾਲਿਸੀ ਬਣਾਉਂਦੇ ਸੀ। ਕਿਹੜਾ ਉਹ ਵਪਾਰੀ ਆ ਜਿਹਨੇ ਇਹੋ ਜਿਹੀ ਬੋਤਲ ਦੇਖ ਕੇ ਸਾਰੀ ਪਾਲਿਸੀ ਬਣਾ ਲਈ ਵੀ ਸਾਰਾ ਕੁਝ ਹੀ ਰੁੜ ਗਿਆ ਕੰਮ।
ਹੁਣ ਕੋਈ ਈਡੀ 'ਚ ਫਿਰਦਾ, ਕੋਈ ਸੀਬੀਆਈ 'ਚ ਫਿਰਦਾ, ਹੁਣ ਇਹ Punjab ਵਾਲੇ ਪਤਾ ਨਹੀਂ ਕਿਹੜੇ 'ਚ ਫਿਰਨਗੇ, ਕਿਉਂਕਿ ਹੱਥ ਦਿੱਲੀ ਅਤੇ ਪੈ ਗਿਆ, ਦਿੱਲੀ ਤੋਂ ਤਾਮਿਲਨਾਡੂ ਨਾ, ਦਿੱਲੀ ਤੋਂ ਤੇਲੰਗਾਨਾ ਪੈ ਗਿਆ, ਤੇਲੰਗਾਨਾ ਤੋਂ ਉਹੀ ਬੰਦਾ ਏ ਜਿਹੜਾ Punjab 'ਚ ਵੀ ਸੌਦੇਦਾਰੀ ਕਰਦਾ ਸੀ, ਉਹਨੇ ਵੀ ਹੱਥ ਪਵਾ, ਇੱਥੇ ਵੀ ਕੇਜਰੀਵਾਲ ਦੇ ਨਾਲ ਦਾ ਹੀ ਗਿਆ, ਕੇਜਰੀਵਾਲ ਨਹੀਂ ਗਿਆ। ਜਾਣਾ Punjab 'ਚ ਭਗਵੰਤ ਮਾਨ ਨੇ ਨਹੀਂ, ਭਗਵੰਤ ਮਾਨ ਦੇ ਸੱਜੇ ਖੱਬੇ ਵਾਲੇ ਨਹੀਂ ਜਾਣਾ, ਉਹ ਦੇਖ ਲਓ ਕਿਹੜਾ ਲੱਭ ਲਓ ਕਿਹਨੇ ਜਾਣਾ ਹੈ, ਜਿਹਨੇ ਪਾਲਿਸੀ ਬਣਾਈ ਹੈ ਇਹ।
लेकिन सर।
ਨਾ ਜਿੰਨੇ ਵੀ ਐਮਐਲਏ ਹੋ, ਕਹੋ ਤਾਂ ਹੁਣ ਕੇਜਰੀਵਾਲ ਨੂੰ ਜਿਹੜਾ ਗਲੀਆਂ 'ਚ ਫਿਰਦਾ ਸੀ, ਗਲੀ ਗਲੀ ਤੁਰਿਆ ਫਿਰਦਾ ਸੀ ਫਾਰਮ ਚੱਕੀ, ਹੁਣ ਕਹੋ ਤਾਂ ਜੇ Punjab ਕੋਲ ਨਹੀਂ, ਬੜੇ ਮੰਤਰ ਸਿਖਾਉਨੇ ਆ ਵੀ ਇਹ ਤਾਂ ਬੜੇ ਅਫਸਰ, ਬੜੇ ਗੋਗੇ ਜੀ, ਬੜੇ ਅਫਸਰ ਰਹੇ ਨੇ ਇਨਕਮ ਟੈਕਸ ਦੇ, ਪੈਸੇ ਦੀ ਬੜੀ ਜਾਣਕਾਰੀ ਹੈ ਇਹਨਾਂ ਨੂੰ, ਫਿਕਰ ਨਾ ਕਰੋ। ਤੇ ਹੁਣ ਕਿੱਧਰ ਗਈ ਜਾਣਕਾਰੀ, ਕਿੱਧਰ ਗਈ ਕੇਜਰੀਵਾਲ ਦੀ ਜਾਣਕਾਰੀ ਬਈ, ਜਿਹੜੀ ਪੈਸੇ ਦੀ ਜਾਣਕਾਰੀ ਹੈ, ਬੜਾ ਵੱਡੇ ਅਫਸਰ ਸੀਗੇ, ਕਿੱਧਰ ਗਿਆ ਇਹਨਾਂ ਦਾ ਮੰਤਰ? ਫੇਰਦੇ ਹੁਣ ਮੰਤਰ ਟੈਕ ਕੋਈ ਆ ਕੇ ਸਾਡੇ ਬਜਟ 'ਚ ਬੜੀਆਂ ਸਲਾਹਾਂ ਉਦੋਂ ਦਿੰਦੇ ਸੀ, ਮੈਂ Punjab ਨੂੰ ਦਿੱਲੀ ਵੱਲੋਂ ਦੇ ਦੂੰਗਾ ਪੈਸੇ ਆਪਣੇ, ਹੁਣ ਦਓ ਤਾਂ ਦਿੱਲੀ ਵੱਲੋਂ ਪੈਸੇ। ਹੁਣ ਕਿੱਥੇ ਲੁਕੇ ਬੈਠੇ ਹੋ, ਬੋਲੇ ਵੀ ਨਹੀਂ ਬਜਟ ਤੇ, ਅੱਜ ਕੋਈ ਟਵੀਟ ਵੀ ਨਹੀਂ ਆਇਆ ਜਿਹੜਾ ਟਵੀਟ ਕਰਦੇ ਸੀ, ਟਵੀਟੋ ਟਵੀਟ ਖੇਡਦੇ ਹੋ। ਅੱਜ ਕੋਈ ਵੀ ਅੱਜ ਕੋਈ ਵੀ Punjab ਦੇ ਬਜਟ ਦੇ ਉੱਤੇ ਕੇਜਰੀਵਾਲ ਸਾਹਿਬ ਦਾ ਜਾਂ ਕਿਸੇ ਦਿੱਲੀ ਵਾਲੇ ਦਾ ਆਇਆ? ਛੱਡ ਕੇ ਆਪਣੇ ਹਾਲਾਤ ਤੇ ਸਰਕਾਰ ਬਣਾਉਣੀ ਸੀ, ਜਿਹੜਾ ਪੈਸਾ ਉਹ ਜਾਣ ਲੱਗ ਗਿਆ। ਆਪ ਕਹਿੰਦੇ ਮਰੇ Punjab, ਜਿੱਥੇ ਮਰਜ਼ੀ ਜਾਵੇ ਆਪਣੇ ਹਾਲਾਤ ਤੇ, ਸਰਕਾਰ ਦਾ ਪੈਸਾ ਹੈ ਜਿਹੜਾ ਉਹ ਹੁਣ ਆਪਾਂ ਜਿਹੜੇ ਸਾਲ ਦੇ ਜਹਾਜ਼ ਨੇ, ਗੱਡੀਆਂ ਉਹ ਵਰਤੋ, ਉਹ ਕੋਠੀਆਂ ਕਾਰਾਂ ਵਰਤੋ, ਗੱਲ ਖਤਮ ਹੋ ਗਈ। ਅੱਜ ਜਦੋਂ ਦੇਣ ਦੀ ਵਾਰੀ ਆਈ, ਅੱਜ ਲੱਭਿਆ ਕੇਜਰੀਵਾਲ, ਅੱਜ ਕਰਜ਼ਾ ਚਾੜ ਕੇ ਉਹ ਮਾਰਿਆ Punjab ਤੇ ਹੋਰ। ਇਸ ਕਰਕੇ ਆਪਣੇ ਹੀ ਹੁੰਦੇ ਆ, ਆਪਣੇ ਆਪਣਿਆਂ ਨਹੀਂ ਪੁੱਛਣਾ, ਬਾਹਰ ਬਗਾਨਿਆਂ ਨੇ ਨਹੀਂ ਪੁੱਛਣਾ, ਜਿਨ੍ਹਾਂ ਦੇ ਸਿਰਾਂ ਤੇ ਫਾਰਮ ਵੰਡਾਏ ਸੀ। ਲੈ ਜਾਓ ਰੱਦੀ ਚੱਕ ਕੇ ਸਾਰੀ ਫਾਰਮ ਕੇ ਕਾ ਫਾਰਮ ਚੱਕ ਕੇ ਦੇ ਕੇਜਰੀਵਾਲ ਦੇ ਘਰੇ ਲੈ ਜਾਓ, ਉੱਥੇ ਫਾਰਮ ਸਾਰੇ ਇਹਨਾਂ ਨੂੰ ਅੱਗ ਲਾਓ ਉਹਨਾਂ ਦੇ ਘਰੇ ਲਿਆ ਕੇ, ਜਾਂ ਕੂੜਾ ਹੀ ਸਿੱਟ ਦਿਓ ਜਾ ਕੇ ਵੀ ਆਹ ਤੇਰੇ ਫਾਰਮ ਕੂੜਾ ਏ ਜਿਹੜੇ ਭਰਾਏ ਸੀ, ਇਹਦੇ ਇਹਦੇ ਰੱਦੀ ਤਾਂ ਸਿੱਟਿਆ ਉਹ ਕੇਜਰੀਵਾਲ ਦੇ ਘਰੇ। ਨਹੀਂ ਜੀ ਨਹੀਂ, ਇਹ ਤਾਂ ਇਹ ਤਾਂ ਦੇਖੋ, ਮੈਂ ਉਦੋਂ ਮੌਜੂਦ ਸੀ ਵਿਧਾਨ ਸਭਾ ਦੇ ਵਿੱਚ, ਮੈਂ ਦੇਖਣ ਗਿਆ ਵੀ ਦੇਖਦੇ ਹਾਂ Punjab 'ਚ ਕਿੰਨਾ ਅੱਜ ਬਹੁਤ ਵੱਡੇ ਗੱਲ ਤੇ ਪਹਿਲਾ ਵੱਡਾ ਬਜਟ ਹੈ ਇਹਨਾਂ ਦਾ, ਪਹਿਲਾਂ ਤਾਂ ਛੋਟਾ ਸੀ, ਵੀ ਉਸ ਦੇ ਵਿੱਚ ਕਿਵੇਂ ਆਪੋਜੀਸ਼ਨ ਲੀਡਰ ਨਾਲ ਅਸੀਂ ਸਲਾਹ ਮਸ਼ਵਰਾ, ਰਾਤ ਸਾਡੀ ਮੀਟਿੰਗ ਹੋਈ ਇੱਕ ਦਿਨ ਪਹਿਲਾਂ ਵੀ ਆਹ ਮੁੱਦੇ ਚੱਕਣੇ, ਉਹ ਤਾਂ ਤੁਸੀਂ ਸਪੀਚ ਕੱਢ ਕੇ ਦੇਖ ਲਓ।